ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ ਤੇ ਸਾਰਿਆਂ ਨੂੰ ਗੁੱਡ ਮਾਰਨਿੰਗ ਪਹਿਲਾਂ ਮੇਰੇ ਵੱਲੋਂ। ਚਲੋ ਮਿੱਤਰੋ, ਉੱਠਦੇ ਆਂ ਤੇ ਟਾਈਮ ਹੋ ਗਿਆ ਜੀ ਸਾਢੇ ਦਸ ਦਾ। ਤੇ ਉਹ ਚੱਲ ਕੇ ਆਪਾਂ ਖੁੱਡੇ ਦਾ ਬੜਾ ਹੈਗਾ ਆਪਣੇ ਜਿਹੜਾ ਜਾਲੀ ਲਈ ਮਨਪ੍ਰੀਤ ਤੋਂ ਨਾ, ਤੇ ਉਹ ਜਾ ਕੇ ਲਾਉਣੇ ਸੈੱਟ ਕਰ ਦੇਣੇ, ਕਬੂਤਰ ਕੱਢਦੇ ਆ ਬਾਹਰ ਨਾਲੇ ਤੇ ਵੇਹਣੇ ਕੁਛ ਅੱਜ ਹੋਰ ਕਰਿਆ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਕਰ ਖੁੱਡੇ ਦੇ ਆਪਣੇ ਤੋਂ ਜਾਲੀ ਜੂਲੀ ਲਾ ਦਈਏ ਚੱਲ ਕੇ ਤੇ ਬਸ ਓਕੇ ਰਿਪੋਰਟ ਆ ਤੇ ਉੱਠਦੇ ਆ ਫਿਰ, ਠੀਕ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਾਬਿਓ, ਤੇ ਛੱਡ ਦਈਏ ਜਾਨਵਰਾਂ ਨੂੰ। ਬਾਕੀ ਅੱਜ ਯਾਰ ਨਾ ਮੌਸਮ ਬਹੁਤ ਜ਼ਿਆਦਾ ਖਰਾਬ ਆ, ਦੇਖੋ ਇੱਧਰ ਤਾਂ ਰਾਤ ਵੀ ਮੀਂਹ ਪਈ ਗਿਆ ਤੇ ਬੱਦਲ ਵੇਖੋ ਇੱਧਰ ਚਾਰ ਚੁਫੇਰੇ। ਤੇ ਮੌਸਮ ਤਾਂ ਅੱਜ ਬਹੁਤ ਜ਼ਿਆਦਾ ਖਰਾਬ, ਵੇਖੋ ਮੀਂਹ ਹੁਣੀ ਪੈ ਕੇ ਵੇਲੇ ਪਾਣੀ ਪਾਣੀ ਹੋਇਆ ਪਿਆ ਚਾਰ ਚੁਫੇਰੇ। ਤੇ ਨਹੀਂ ਮੌਸਮ ਤਾਂ ਖਰਾਬ ਜੂ, ਪਰ ਉਹਨਾਂ ਨੂੰ ਬਾਹਰ ਕੱਢ ਦੀ ਦਸ ਵੀਹ ਮਿੰਟ ਕੋਈ ਘੰਟਾ। ਤੇ ਨਾਲੇ ਇੰਨੇ ਮੈਂ ਪਤਾ ਕਰੂੰਗਾ, ਮੈਂ ਜਿਹੜੀ ਆਪਣੀ ਇੱਥੇ ਜਾਲੀ ਪਈ ਸੀ, ਹੁਣ ਹੁਣ ਲੰਘਦਾ ਲੰਘਾ ਹੈ ਨਹੀਂ ਇੱਥੇ। ਇੱਕ ਮਿੰਟ, ਨਾਲੇ ਇਹਨਾਂ ਦੇ ਆਂਡੇ ਬਾਹਰ ਚੱਕ ਦਈਏ ਜਿਹੜੇ ਬਈ ਆਪਣੇ ਖਰਾਬ ਹੋ ਗਏ ਸੀ ਆਂਡੇ, ਠੀਕ ਆ। ਤੇ ਇੱਥੇ ਜਾਲੀ ਕਿੱਥੇ ਪਈ ਸੀ ਯਾਰ? ਤੇ ਆਹ ਪਈ ਜਾਲੀ। ਆਹ ਮੁਰਗਾ ਜਾਲੀ ਵੀ ਲਾਉਣੇ ਆ ਤਾਰ ਤੂਰ ਭਾਲ ਕੇ ਨਾ ਆਪਾਂ ਮੂਹਰੇ, ਮਤਲਬ ਵੀ ਹੁਣ ਗਾਂਹ ਗਰਮੀ ਆਈ ਜਾਂਦੀ ਹੈਗੀ ਤੇ ਪੱਲੀਆਂ ਪੁੱਲੀਆਂ ਲਾਉਣੀਆਂ ਹੀ ਪੈਣਗੀਆਂ ਆਪਾਂ ਨੂੰ, ਤੇ ਜਾਲੀਆਂ ਲਾ ਲਾ ਲਿਆ ਕੇ ਲਾਵਾਂਗੇ, ਗੱਲ ਜੀ ਨਹੀਂ ਆਉੜ ਦਿੱਕਤਾਂ। ਤੇ ਆਹ ਜਾਲੀ ਜੂਲੀ ਲਾ ਦਈਏ ਵਧੀਆ ਤਰੀਕੇ ਨਾਲ, ਠੀਕ ਆ ਆਪਾਂ। ਤੇ ਇਹਨਾਂ ਨੂੰ ਬਾਹਰ ਕੱਢ ਦਈਏ, ਜਿਹੜੇ ਆਂਡੇ ਆਪਣੇ ਪੁਰਾਣੇ ਸੀ ਤੇ ਉਹ ਵੀ ਆਪਾਂ ਇੱਥੋਂ ਬਾਹਰ ਕੱਢ ਦਈਏ, ਕਿਉਂਕਿ ਬੱਚੇ ਤਾਂ ਨਿਕਲਣੋਂ ਰਹੇ ਹੁਣ ਤਾਂ ਚੋਂ। ਤੇ ਇੱਕ ਮਿੰਟ, ਆ ਏਅਰਪੋਰਟ 'ਚ ਖੋਲ ਦਈਏ ਜੇਬ ਚੋਂ, ਉਹ ਵੀ ਬੈਠਣ ਵੇਲੇ ਦਿੱਕਤ ਜਿਹੀ ਕਰਦੇ ਆ ਥੋੜ੍ਹੀ ਜਿਹੀ। ਤੇ ਦੂਜਾ ਫੋਨ ਵੀ ਕੱਢ ਦਈਏ ਆਪਣਾ। ਤੇ ਚਲੋ ਇਹਨਾਂ ਨੂੰ ਕੱਢ ਕੇ ਬਾਹਰ ਆਪਾਂ ਕੱਢ ਕੇ ਬਾਹਰ ਤੇ ਫਿਰ ਜਰਾਂਦ ਨਾਲ ਕਰਾਂਗੇ ਕੰਮ। ਉਹ ਤਾਰ ਵੀ ਪਈ ਆ, ਬਸ ਮਿਲ ਗਈ, ਗੱਲ ਹੀ ਬਣ ਗਈ, ਨਿੱਘਾ ਜੀ ਪਈ ਸੀ। ਹੁਣ ਜਿਹੜੀ ਆਪਣਾ ਆਹ ਹੈਗਾ, ਇੱਕ ਮਿੰਟ ਪਹਿਲਾਂ ਇਹਨੂੰ ਬਾਹਰ ਕੱਢ ਦੀ, ਸਮਝਾਉਣਾ ਮੈਂ ਚੰਗੀ ਤਰ੍ਹਾਂ ਨਾਲ ਵੀ ਕਿੱਥੇ ਆਪਾਂ ਕੀ ਲਾਉਣਾ ਹਨਾ। ਦਾਣੇ ਦੂਣੇ ਖਾਂਦੇ ਘੱਟ ਹੈ। ਆਜੋ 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 ਆਜੋ, ਚਲੋ ਬਾਹਰ ਚਲੋ ਚਲੋ। ਬਸ ਆਂਡੇ ਤਾਂ ਉਹ ਵੀ ਰੋਲਦੇ ਫਿਰਦੇ ਆ ਤਾਂ। ਤੇ ਪਰਲੀ ਜੋੜੀ ਨੇ ਆਂਡੇ ਨਹੀਂ ਲਾਏ ਹੋਣੇ ਜੇ, ਨਹੀਂ ਲਾਏ ਹੋਣੇ। ਚਲੋ ਬਾਹਰ ਚਲੇ, ਚਲੋ ਇਹਨਾਂ ਨੂੰ ਬਾਹਰ ਕੱਢ ਦੀ ਕਰਾਂ, ਠੀਕ ਆ। ਤੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਕੱਢ ਤੇ ਬਾਹਰ ਆਪਾਂ। ਲਓ ਵੀ ਪਾਤਰ ਨੂੰ ਬਾਜਰਾ ਬੂਰਾ ਦੇ ਤੇ ਬਾਜਰਾ ਬੂਰਾ ਖਾਈ ਜਾਂਦੇ ਆ। ਤੇ ਹੁਣ ਮੈਂ ਤੁਹਾਨੂੰ ਦੱਸਦਾ ਬਈ ਪਹਿਲਾਂ ਕੀ ਕਰਨਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਚੱਕ ਲਈਏ ਆਂਡੇ ਅੰਦਰੋਂ ਇਹਨੂੰ, ਠੀਕ ਆ, ਜਿਹੜੇ ਖਰਾਬ ਆ ਗਏ। ਹੁਣ ਪਾਣੀ ਪੂਣੀ ਕੱਢ ਦਈਏ ਬਾਹਰ ਆ ਵਾਲਾ, ਤੇ ਐਵੇਂ ਮੁੜ ਕੇ ਮਾੜੇ ਵਿੱਚ ਚਿੱਕੜ ਹੋ ਜੂ। ਤੇ ਚਿੱਕੜ ਮਤਲਬ ਹਜੇ ਵੀ ਹੋਊਗਾ, ਨਹੀਂ ਹੁੰਦਾ ਨਹੀਂ ਹੁੰਦਾ ਨਹੀਂ ਹੁੰਦਾ। ਓ ਓ ਚਿੱਕੜ ਦਾ ਨਹੀਂ ਆ, ਉਹਦਾ ਬੂਟ ਭਿੱਜ ਗਿਆ। ਏ ਓਏ ਮਈ ਇਹ ਓਹੋ, ਲਓ ਵੀ ਅੰਡਾ ਕੱਢ ਗਈ, ਅੰਡਾ ਕੀ ਨਾ ਆਂਡੇ ਕੱਢ ਗਏ ਬਾਹਰ। ਇਹ ਆਹ ਜੋੜੀ ਨੇ ਨਹੀਂ ਲਾਏ ਤੇ ਆਹ ਅੰਡੇ ਤੁਹਾਡੇ ਸਾਹਮਣੇ ਖਤਮ ਹੀ ਆ ਜੀ, ਠੀਕ ਆ। ਆਂਡੇ ਠਰੇ ਪਏ ਜਮਾਂ, ਇਹਨਾਂ ਨੂੰ ਬਾਹਰ ਹੀ ਕੱਢ ਦਿਓ। ਲੋ, ਪਹਿਲਾਂ ਉਹ ਆਂਡੇ ਤਾਂ ਫੋਕੇ ਨਿਕਲ ਗਏ ਜੀ, ਇਹਨਾਂ ਦੇ ਵਿੱਚ ਬੱਚੇ ਬਣ ਕੇ ਹੀ ਮਰ ਗਏ ਤੇ ਬੱਚੇ ਨਿਕਲੇ ਨਹੀਂ ਇਹਨਾਂ ਚੋਂ, ਠੀਕ ਆ। ਤੇ ਇਹ ਵੀ ਰੱਖ ਦਈਏ ਆਪਾਂ ਇੱਥੇ ਇਸ ਥਾਂ ਤੇ, ਠੀਕ ਆ। ਤੁਹਾਨੂੰ ਹੁਣ ਦੱਸਦੇ ਆ ਵੀ ਆਪਾਂ ਕੀ ਕਰਨਾ। ਜਿਹੜੀ ਆਹ ਜਾਲੀ ਆ, ਇੱਕ ਮਿੰਟ ਬਸ ਸਾਹ ਲੈਣ ਦੇ ਮੈਨੂੰ। ਲਓ ਬਾਬਿਓ, ਹੁਣ ਵੇਖੋ ਜਿਹੜੀ ਆਪਣੀ ਆਹ ਜਾਲੀ ਸੀ, ਇਹ ਇੱਥੇ ਵੇਖੋ, ਇੱਥੇ ਜਾਲੀ ਹੈ ਨਹੀਂ, ਇੱਥੇ ਲੱਗੀ ਹੋਈ ਆ ਇੱਥੇ, ਠੀਕ ਆ। ਤੇ ਆਹ ਜਾਲੀ ਸਾਰੀ ਲਾਉਣੀ ਇੱਥੇ, ਤੇ ਆਹ ਸਾਈਡ ਹੋਰ ਸੰਘਣੀ ਕਰਨੀ ਪੂਰੀ ਚੰਗੀ ਤਰ੍ਹਾਂ, ਠੀਕ ਆ। ਆਪਾਂ ਆਹ ਵਾਲੀ ਸੰਘਣੀ ਹੋਰ ਕਰਾਂਗੇ ਤੇ ਆਹ ਜਾਲੀ ਲਾਉਣੀ ਇੱਥੇ ਸਾਰੇ ਤੇ ਮੂਹਰੇ ਮੂਹਰੇ, ਠੀਕ ਹੈ। ਤੇ ਇਹਨੂੰ ਕਰਦੇ ਸੈੱਟ ਕਰਾਂ ਆਪਾਂ ਤੇ ਤੁਹਾਨੂੰ ਦਿਖਾਉਣੇ ਆ, ਫੇਰ ਵੀਡੀਓ ਲਾਵਾਂਗੇ ਤੇ ਪ੍ਰੋਪਰ ਦਿਖਾਵਾਂਗੇ ਸਾਰਾ ਕੁਝ, ਠੀਕ ਆ। ਤੇ ਕਰਦੇ ਆ ਸ਼ੇਅਰ ਆਪਾਂ ਫਿਰ। ਲਓ ਬਾਬਿਓ, ਤੇ ਇੰਨਾ ਗੱਲ ਪੀਸ ਕੱਟ ਕਰ ਲਿਆ ਪਹਿਲਾਂ ਆਪਾਂ ਸਭ ਤੋਂ ਪਹਿਲਾਂ, ਇਹ ਬਾਕੀ ਜਾਲੀ ਉਹ ਪਈ ਤੇ ਐਡਾ ਪੀਸ ਕੱਟ ਕਰ ਲਿਆ। ਪਹਿਲਾਂ ਆਪਾਂ ਆਹ ਖਾਨੇ 'ਚ ਲਾਵਾਂਗੇ, ਆਹ ਤਾਂ ਵਾਲੇ ਖਾਨੇ 'ਚ ਇੱਥੇ ਲਾ ਕੇ ਫਿਕਸ ਕਰ ਦੇਣ ਪੂਰਾ ਚੰਗੀ ਤਰ੍ਹਾਂ ਨਾਲ, ਠੀਕ ਆ। ਤੇ ਆਹ ਪਈਆਂ ਤਾਰਾਂ ਆਪਣੇ ਕੋਲੇ ਤੇ ਪਲਾਸ ਆਪਾਂ ਲਿਆਏ ਸੀਗੇ ਤੇ ਪਲਾਸ ਵੇਖ ਲਈਏ ਕਿੱਥੇ ਹੈਗਾ, ਤੇ ਬਸ ਤਾਰਾਂ ਕਟਿੰਗ ਕਰਕੇ ਤੇ ਲਾਉਣਾ ਸਟਾਰਟ ਕਰਦੇ ਆਪਾਂ, ਠੀਕ ਆ। ਲਓ ਬਾਬਿਓ, ਤੇ ਆਹ ਪੀਸ ਕਰਤਾ ਵਧੀਆ ਫਿੱਟ ਪੂਰਾ ਐ ਫਸਟ ਕਲਾਸ, ਇੱਥੋਂ ਤੱਕ ਆ ਗਿਆ। ਤੇ ਆ ਗਿੱਠ ਕਿਸਾਨ ਰਹਿ ਗਿਆ ਥੱਲੇ ਦੇ, ਇਹ ਲਾ ਕੇ ਤੇ ਇਹਨੂੰ ਕਰਾਂਗੇ ਦੂਰੀ, ਕਿਉਂਕਿ ਇਸ ਵਾਸਤੇ ਆਪਣਾ ਕਬੂਤਰ ਬਹਿੰਦਾ ਚਿੱਟਾ ਖੰਡ ਆਪਣੀ, ਇਹ ਉਹ ਖੰਡ ਬਹਿੰਦੀ ਆਪਣੀ ਚਿੱਟੀ, ਉਹ ਉੱਪਰ ਦੀ ਡੱਬੀ, ਉਹ ਤੇ ਨੁਕਸਾਨ ਨਾ ਹੋ ਜੇ। ਮੈਂ ਇੱਥੇ ਵੱਧ ਥੋੜੇ ਮੋਹਰੇ ਆ ਸੀ ਐ, ਇੱਥੇ ਬਿੱਲੀ ਪੈਰ ਪਾ ਸਕਦੀ ਹੈ, ਠੀਕ ਹੈ। ਇਹਨੂੰ ਦੂਰਾ ਕਰਕੇ ਸੰਘਣਾ ਕਰਾਂਗੇ ਤੇ ਉਹ ਗਿੱਠ ਕਿਸਾਨ ਰਹਿ ਗਿਆ, ਉਹਨੂੰ ਪੀਸ ਵੱਢ ਲਈਏ ਤੇ ਤੁਹਾਨੂੰ ਵੱਢ ਕੇ ਦਿਖਾਉਣੇ ਆ ਫਿਰ, ਠੀਕ ਆ। ਲਓ ਬਈ, ਇਹ ਆਹ ਸਾਈਡ ਵੇਖੋ, ਲਾਤੀ ਨਾ ਵਧੀਆ ਜਾਲੀ ਟਾਈਟ ਕਰਕੇ ਸਾਰੇ ਸਿਰੇ ਤੱਕ। ਤੇ ਆਹ ਜਾਲੀ ਪਈ ਹੈ, ਇਹ ਚੱਕ ਕੇ ਦੂਰੀ ਵਾਲੇ ਇੱਧਰ ਜੜ ਦਿੰਦੇ ਆ ਦੂਰੀ, ਠੀਕ ਹੈ। ਤੇ ਉਹ ਤੋਂ ਬਾਅਦ ਵਿਹਲੇ ਆ, ਫਿਰ ਇਹ ਲਾ ਦਈਏ ਕਰਾਂ, ਕਿਉਂਕਿ ਇੱਥੋਂ ਦੀ ਬਿੱਲੀ ਪੈਰ ਪਰ ਮਾਰ ਗਿਆ। ਚਲੋ ਇਹ ਇੱਥੋਂ ਜਾਲੀ ਢਿੱਲੀ ਹੋਈ ਪਈ ਹੈ, ਇਹਨੂੰ ਟਾਈਟ ਕਰਕੇ ਲਾਵਾਂ ਖਿੱਚ ਖਿੱਚ ਕੇ ਸਵਾਰ ਕੇ ਦੁਬਾਰੇ। ਤੇ ਬਸ ਇੱਧਰਲੀ ਸਾਈਡ ਤਾਂ ਕਰਤੀ ਕੰਪਲੀਟ, ਬਹੁਤ ਵਧੀਆ ਲੱਗੀ, ਠੀਕ ਆ। ਤੇ ਬਸ ਆਹ ਰਹਿ ਗਈ ਤੇ ਇਹ ਲਾ ਕੇ ਤੁਹਾਨੂੰ ਦਿਖਾਉਣੇ ਫਿਰ। ਬਾਬਿਓ, ਫਾਈਨਲੀ ਕੰਮ ਹੋ ਗਿਆ ਆਪਣਾ ਕੰਪਲੀਟ। ਇੱਧਰ ਲਾਤੀ ਦੂਰੀ ਜਾਲੀ ਤੇ ਇੱਧਰ ਜਮਾਂ ਲੱਗੇ, ਇੱਧਰ ਕੈਰੀ ਕਰਤੀ। ਤੇ ਹੁਣ ਜਮਾਂ ਡਰ ਨਹੀਂ ਬਿੱਲੀ ਦਾ, ਪਹਿਲਾਂ ਕੁਛ ਨਾ ਕੁਛ ਡਰ ਸੀਗਾ ਆਇਆ ਬਾਰੀ ਵਿੱਚ ਦੀ, ਕਿਉਂਕਿ ਇੱਥੇ ਪਾਣੀ ਪਿਆ ਹੁੰਦਾ, ਕਿ ਪਾਣੀ ਜਾਨਵਰ ਪੀਣ ਆਉਂਦਾ ਹਨਾ, ਤੇ ਉਦੋਂ ਕੀ ਮੈਂ ਬਿੱਲੀ ਬੁੱਲੀ ਮਾਰ ਜੇ। ਤੇ ਹੁਣ ਇਹਨੂੰ ਆਪਾਂ ਅੰਦਰ ਕਰ ਦਈਏ। ਤੇ ਬਹੁਤ ਟਾਈਮ ਹੋ ਗਿਆ, ਘੰਟਾ ਡੂਢ ਘੰਟਾ ਉਹਨਾਂ ਨੂੰ ਫਿਰਦੇ ਨੂੰ, ਤੇ ਘੰਟਾ ਡੂਢ ਘੰਟੇ ਮੈਨੂੰ ਲੱਗ ਗਿਆ ਕੰਮ ਕਰਦੇ ਨੂੰ, ਠੀਕ ਆ। ਤੇ ਕੰਮ ਆਪਣਾ ਕੰਪਲੀਟ ਆ ਹੁਣ, ਤੇ ਇਹਨਾਂ ਨੂੰ ਅੰਦਰ ਵਾੜ ਦਈਏ। ਚਲੋ ਓਏ, ਚਲੋ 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 ਅੰਦਰ ਕਰ ਦਈਏ ਵੀ ਦਿਖਾਉਣੇ ਹੁਣ ਫਿਰ। ਲਓ ਬਾਬਿਓ, ਤੇ ਅੰਦਰ ਜਾ ਵੜੇ ਸਾਰੇ, ਤੇ ਇਹਨਾਂ ਦਾ ਧਰ ਦਈਏ ਪਾਣੀ ਆਪਾਂ ਵਾਲਾ, ਤੇ ਠੀਕ ਆ। ਤੇ ਆ ਦਾਣੇ ਪਏ ਆ, ਦਾਣੇ ਧਰ ਦਈਏ ਇਹਨਾਂ ਵਾਲੇ, ਆਪੇ ਖਾਈ ਜਾਣਗੇ ਬੈਠੇ। ਆਜੋ ਆਜੋ। ਤੇ ਬਸ ਇਹਨੂੰ ਆਪਾਂ ਕਰ ਦਈਏ ਬੰਦ ਹੁਣ, ਹੋਰ ਤਾਂ ਸਮਾਨ ਨਹੀਂ ਰਹਿ ਗਿਆ ਕੋਈ ਨਾ।
ਲੈ ਹੁਣ ਨਹੀਂ ਡਰ, ਭਾਵੇਂ ਹੁਣ ਇੱਥੇ ਮੂਹਰੇ ਨਾ ਚੀਜ਼ ਨਾ ਲਾ ਨਾ ਲਾ ਤਾਂ ਵੀ ਕੋਈ ਚੱਕਰ ਨਹੀਂ ਗਾ। ਮੈਂ ਲਾਉਂਦਾ ਨਹੀਂ ਅੱਜ ਇਹ, ਹੱਥ ਨੇ ਪੈਣ ਵੇ ਲਾਇਆ ਕਰਾਂਗੇ ਤੇ ਉਦੋਂ ਪਹਿਲਾਂ ਹੀ ਲਾਉਂਦੇ, ਕਿਉਂਕਿ ਜਾਲੀ ਜੂਲੀ ਲੱਗ ਗਈ ਤੇ ਹੁਣ ਕੋਈ ਡਰ ਵਾਲੀ ਗੱਲ ਨਹੀਂ। ਉਹਨਾਂ ਨੂੰ ਹਵਾ ਹੁਵਾ ਪੈਣ ਦਿਓ ਵਧੀਆ ਚੰਗੀ ਤਰ੍ਹਾਂ ਨਾਲ ਤੇ ਬਸ। ਚਲੋ ਫਿਰ ਬਾਬੇ ਚੱਲਦੇ ਹੁਣ ਮਨਪ੍ਰੀਤ ਕੋਲੇ ਤੇ ਚੱਲ ਕੇ ਕਰਦੇ ਹਾਂ ਕੋਈ ਹੋਰ ਨਵਾਂ ਤਾਜ਼ਾ ਕੰਮ ਕੋਈ। ਚਲੋ ਫਿਰ ਚੱਲੀਏ ਬਾਬਿਓ। ਤੇ ਹੁਣ ਚੱਲ ਪਏ ਮਨਪ੍ਰੀਤ ਕੋਲੇ, ਠੀਕ ਆ। ਤੇ ਚੱਲਦੇ ਆ ਬਸ, ਚੱਲ ਪਏ ਬਸ। ਬਾਹਰ ਕਹਿ ਕੇ ਤਾਇਆ ਉਹਨੂੰ ਮੈਂ ਵੀ ਚੱਲ ਕੇ ਕਰਦੇ ਆ ਕੁਝ। ਹਜੇ ਤਾਂ ਮੇਰੇ ਹਿਸਾਬ ਨਾਲ ਸੌ ਚੋਂ ਨੱਬੇ ਪਰਸੈਂਟ ਤਾਂ ਉਹ ਪਿਆ ਹੀ ਹੋਊ, ਠੀਕ ਆ। ਹਾਂ, ਸੌ ਚੋਂ ਨੱਬੇ ਪਰਸੈਂਟ ਪਿਆ ਹੋਊ ਉਹ। ਤੇ ਵੇਹਣੇ ਚੱਲ ਚੱਲ ਕੇ ਕੀ ਉੱਠ ਵੀ ਸਕਦਾ, ਪਰ ਅੱਜ ਮੌਸਮ ਖਰਾਬ ਆ ਨਾ ਸਾਰਾ, ਤੇ ਪਰ ਮੇਰੇ ਹਿਸਾਬ ਨਾਲ ਨਹੀਂ ਪਿਆ ਹੋਣਾ, ਨਹੀਂ ਉੱਠਿਆ ਹੋਣਾ ਅੱਜ। ਗਲਤੀ ਹੋ ਗਈ ਸੀ, ਪਤਾ ਹੀ ਨਹੀਂ ਉੱਠਿਆ। ਤੇ ਲਾਈਟਾਂ ਚੱਲੀ ਜਾਂਦੀ, ਜੇ ਉੱਠਿਆ ਹੁੰਦਾ ਤੇ ਲਾਈਟਾਂ ਹੁੰਦੀਆਂ ਬੰਦ, ਤੇ ਲਾਈਟਾਂ ਵੀ ਚੱਲੀ ਜਾਂਦੀਆਂ ਤੇ ਲਾਈਟਾਂ ਅੰਦਰਲੀਆਂ ਵੀ ਚੱਲੀ ਜਾਂਦੀਆਂ ਤੇ ਬਸ ਮੈਨੂੰ ਪਤਾ ਹੈ। ਵੇਹਣੇ। ਹਾਂਜੀ, ਉਹ ਪਿਆ ਇਹ ਸਾਹਮਣੇ ਵੇਖ ਲਓ। ਇਹ ਇੱਕ ਮਿੰਟ, ਚਲੋ ਫੋਕਸ ਨਹੀਂ ਕਰਦਾ, ਇੱਥੋਂ ਕਰੂਗਾ। ਬਾਰੀਆਂ ਬੁਰੀਆਂ ਸਾਰੀਆਂ ਵੇਖ ਲਓ ਬੰਦ ਪਈਆਂ, ਲਾਈਟਾਂ ਸਾਰੀਆਂ ਚੱਲੀ ਜਾਂਦੀਆਂ ਤੁਹਾਡੇ ਸਾਹਮਣੇ ਹੈ। ਤੇ ਹੁਣ ਚੱਲ ਕੇ ਠਾਉਣਾ ਪਊਗਾ, ਲੋਕ ਵੀ ਲੱਗੇ ਪਏ ਆ, ਹੁਣ ਲੋਕ ਖੋਲ੍ਹਣਾ ਪਊ ਹੱਥ ਵਿੱਚ ਦੇ ਇੱਥੋਂ ਦੀ ਪਾ ਪੂ ਕੇ। ਚਲੋ ਕਿਰਾਂ ਨੂੰ ਠਾਉਣੇ ਚੱਲ ਕੇ ਤੇ ਹੋਣੇ ਸਾਨੂੰ। ਹਾਂਜੀ ਬਾਬਿਓ, ਤੇ ਕਰ ਦਈਏ ਲਾਈਟਾਂ ਲੂਟਾਂ ਬੰਦ ਆਪਣੀਆਂ, ਤੇ ਮਨਪ੍ਰੀਤ ਦੇ ਘਰੇ ਗਿਆ, ਠੀਕ ਆ। ਉਹ ਲਾਈਟਾਂ ਚੱਲੀ ਨਹੀਂ ਬਾਹਰਲੀਆਂ, ਤੇ ਬਾਹਰ ਚੱਲ ਕੇ ਕਰਦੇ ਹਾਂ ਲਾਈਟਾਂ ਬੰਦ, ਠੀਕ ਆ। ਤੇ ਚਲੋ ਫਿਰ ਚੱਲਦੇ ਹਾਂ ਜੀ। ਲਓ ਬਾਬਿਓ, ਤੇ ਬਾਹਰ ਆ ਗਏ ਸੀਗੇ ਤੇ ਲਾਈਟਾਂ ਕਰ ਦਈਏ ਬੰਦ, ਲਾਈਟਾਂ ਚੱਲੀ ਜਾਂਦੀਆਂ। ਬਾਕੀ ਮੌਸਮ ਬਹੁਤ ਜ਼ਿਆਦਾ ਖਰਾਬ ਆ, ਦੇਖ ਲਓ ਅੱਜ ਵੀ ਬਹੁਤ ਜ਼ਿਆਦਾ। ਅੱਜ ਕਬੂਤਰ ਕਵਾਤਰ ਨਹੀਂ ਕੱਢਦੇ ਬਾਹਰ ਇੱਕ ਵੀ, ਠੀਕ ਆ। ਕੋਈ ਰਾਤ ਵੀ ਕਣੀਆਂ ਪਈ, ਤੜਕੇ ਹੀ ਭੂਰ ਜਿਹੀ ਪਈ ਗਈ ਹੈ। ਤੇ ਅੱਜ ਕੋਈ ਤੋਰਾ ਫੇਰੇ ਕਰਾਂਗੇ ਪਾਸੇ ਤੇ ਖੇਤ ਕੋ ਚੱਲ ਕੇ ਆਉਣੇ ਵੀ ਅੱਜ ਤਾਂ, ਠੀਕ ਆ। ਸ਼ਾਇਦ ਤੱਕ ਖੇਤ ਗੇੜਾ ਗੂੜਾ ਮਾਰ ਕੇ ਆਵਾਂਗੇ, ਖੇਤ ਵੀ ਜਾਣਾ ਜ਼ਰੂਰੀ ਹੈ, ਠੀਕ ਆ। ਲਓ ਬਈ ਬਾਰੀਆਂ ਬੂਰੀਆਂ ਖੋਲ ਦਈਏ। ਹਾਂ ਖੰਡ, ਕੈਸੇ ਹੋ? ਠੀਕ ਹੋ? ਇਹ ਲਾਈਟਾਂ ਕਰ ਦਈਏ ਬੰਦ। ਆਹ ਖੋਲ ਦਈਏ ਬਾਰੀ। ਬੱਚਾ ਕਿੱਧਰ ਗਿਆ ਆਪਣਾ? ਉਹ ਬੈਠਾ ਭੈਣਾ, ਉਹ ਕਿੱਥੇ ਬੈਠਾ ਓਏ? ਆਹ ਕਬੂਤਰੀ ਨੇ ਬੱਚੇ ਕੱਢ ਲਏ ਆਪਣੇ ਨੇ। ਇੱਕ ਹੁਣ ਫਲੈਸ਼ ਗਈ ਯਾਰ, ਫਲੈਸ਼ ਬੰਦ ਹੋਈ ਫੋਨ ਦੀ। ਲਓ ਬਈ, ਹਾਂ ਬੱਚੇ ਦਿਖਾ ਤੇਰੇ ਤੇ ਬੱਚੇ ਦਿਖਾ। ਲਓ ਬਈ ਦੋਨੇ ਰੈਡੀ ਆ ਬੱਚੇ, ਦਾਣੇ ਦੋਨੇ ਖਵਾਈ ਜਾਂਦੇ ਨੂੰ। ਤੇ ਬਾਰੀ ਖੋਲ ਦਈਏ। ਲਓ ਜੀ, ਖੋਲਤੀ ਬਾਰੀ ਤੇ ਬਾਕੀ ਸਾਰੇ ਜਾਨਵਰ ਓਕੇ ਰਿਪੋਰਟ ਆ ਗਈ, ਠੀਕ ਹੈਗੇ। ਤੇ ਚਲੋ ਫਿਰ ਹੁਣ ਜਾ ਕੇ ਅੰਦਰ ਹੀ ਫੇਰ ਪੈਣਾ, ਅੰਦਰ ਹੀ ਪੈਣਾ ਪਊ, ਹੋਰ ਤਾਂ ਕੰਮ ਧੰਦਾ ਕੋਈ ਹੈ ਨਹੀਂਗਾ। ਤੇ ਵੇਹਣੇ ਸ਼ਾਇਦ ਪੰਤਾਲਾ ਲਾ ਦਈਏ ਅੱਜ, ਲਾ ਦਈਏ ਪੰਤਾਲਾ, ਰੋਜ਼ ਆਖਦੇ ਪੰਤਾਲਾ ਲਾ ਦਈਏ, ਪੰਤਾਲਾ ਲਾ ਦਈਏ। ਮੌਸਮ ਖਰਾਬ ਆ, ਜੇ ਪੰਤਾਲਾ ਨਾ ਲਾਇਆ ਨਾ ਤੇ ਫਿਰ ਸਮਝ ਲਓ ਵੀ ਬਸ ਕੰਮ ਖਰਾਬ ਹੋ ਜੂ। ਆਂਡੇ ਇੱਥੇ ਦੋ ਪਏ ਯਾਰ, ਥੋੜਾ ਆਂਡਾ ਤਾਂ ਖਰਾਬ ਹੀ ਹੋ ਖੜ ਜਾ, ਮੈਨੂੰ ਵੇਖ ਲੈਣ ਦੋ।
ਇਹ ਵੀ ਖਰਾਬ ਹੀ ਆ, ਸਾਰੇ ਫੋਕੇ ਆਂਡੇ ਆ। ਆਹ ਅੰਡੇ ਕਿਵੇਂ ਪਏ ਆ? ਫੋਕੇ ਹੀ ਹਰੇ ਅੰਡੇ। ਚਲੋ ਬਾਬੇ, ਤੇ ਚੱਲਦੇ ਹਾਂ ਅੰਦਰ ਬਹਿਨੇ ਚੱਲ ਕੇ, ਠੰਡ ਬਹੁਤ ਬਾਹਰ ਤਾਂ, ਤੇ ਤੁਹਾਨੂੰ ਫੇਰ ਦਿਖਾਉਣੇ ਆ ਜੀ। ਜੀ ਇਧਰ ਆ ਪਈ ਜੀ ਨੂਰ ਖੰਡ, ਹੋਰ ਖੰਡ ਫੋਨ ਕਹਾਈ ਨਾ ਭੈਣ ਜੀ ਨੇ।
ਵਧੀਆ।
ਕਿਵੇਂ ਠੀਕ ਹੈ?
ਵਧੀਆ।
ਤੇ ਅੱਜ ਸਕੂਲ ਫੇਰ ਨਹੀਂ ਗਿਆ?
ਅੱਜ ਐਤਵਾਰ ਆ।
ਐ ਦੁਬਾਰਾ ਮੈਂ ਮੈਂ ਭੁਲੇਖੇ ਫਿਰਦਾ ਫਿਰ।
ਹਾਂ। ਇੱਕ ਬੱਚੇ ਖੇਡੇ।
ਤੇ ਉਹ ਐ ਕਰੇ, ਮਨਪ੍ਰੀਤ ਆ ਗਿਆ ਖੇਤ ਤੇ ਆਪਾਂ ਪੰਤਾਲਾ ਲਾਈ ਯਾਰ।
ਹਾਂ। ਕਿਹੜਾ?
ਆ ਖੁੱਡਿਆਂ ਦੇ ਨਾ ਜਿਹੜਾ ਪਾਣੀ ਮਤਲਬ ਪਰੇ ਨਿਕਲਦਾ, ਤੇ ਪੰਤਾਲਾ ਲਾਈ ਗਏ ਆਪਾਂ, ਚੱਲੀਏ ਫਿਰ, ਚੱਲ ਫਿਰ ਲਾਉਣੇ ਆ।
ਹਾਂ ਹਾਂ। ਲਾ ਦਾਂਗੇ। ਚੱਲ।
ਉਹ ਵੀ ਹੁਣ ਕਰਦੇ ਆ ਸਟਾਰਟ। ਚਾਚਾ ਸਤਿ ਸ੍ਰੀ ਅਕਾਲ ਤੈਨੂੰ। ਸਤਿ ਸ੍ਰੀ ਅਕਾਲ ਜੀ।
ਹੈ, ਸਤਿ ਸ੍ਰੀ ਅਕਾਲ।
ਤੇ ਤੇ ਹੁਣ ਕਰਦੇ ਕੰਮ ਸਟਾਰਟ ਫਿਰ ਆਪਾਂ ਪੰਤਾਲੇ ਵਾਲਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਐ ਪਹਿਲਾਂ ਤਾਂ ਪੌੜੀ ਲੋਡ ਕਰ ਆਪਣੀ।
ਨਹੀਂ ਇਹ ਐਡਾ ਕਿੰਨਾ ਫਰਕ ਹੈ ਲੈ, ਗੱਟਕ ਦਾ ਫਰਕ ਹੈ।
ਨਹੀਂ, ਫਰਕ ਤਾਂ ਥੋੜਾ ਹੀ ਆ, ਅੱਧੇ ਫੁੱਟ ਦਾ ਫਰਕ ਸਾਡੇ ਨੂੰ ਗਿੱਟ ਆਈ ਹੋ ਜਾਂਦੀ ਹੈ।
ਇੱਧਰ ਲਾਈ ਜਗ੍ਹਾ। ਹਾਂ ਇੱਧਰ ਆ, ਇੱਟ ਲਾਈ ਥੱਲੇ ਦੇ ਮੈਂ ਇੱਟ ਲਾ। ਤੇ ਹੁਣ ਕਰਦੇ ਆ ਪੰਤਾਲਾ ਸੈੱਟ ਦੇ ਬਈ, ਠੀਕ ਹੈ। ਤੇ ਪਾਣੀ ਅੰਦਰ ਜਾਂਦਾ ਪਹਿਲਾਂ ਖੁੱਡੇ ਦੇ, ਠੀਕ ਹੈ। ਦਿਖਾਉਣੇ ਹੋਰ ਕਰਕੇ।
ਆਇਓ ਜੀ।
ਲਓ ਬਈ, ਉਹ ਮੁੰਡਾ ਮਸਾਲਾ ਬਣਾਈ ਜਾਂਦਾ ਤੇ ਇੱਧਰ ਕਰਤਾ ਓਕੇ ਰਿਪੋਰਟ ਕਰਾਂ। ਚਾਚਾ ਕਿਹੜਾ ਦਾ ਕੱਢਤਾ ਮੋਹਰਾ ਵਧੀਆ ਮੈਂ, ਠੀਕ ਆ।
ਮੋਰਾ ਜੀ।
ਹਾਂ ਚੈੱਕ ਕਰੀ ਮੋੜਾ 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 ਕਿਨੇ ਮੋਹਰਾ ਸੈੱਟ ਹੈ ਪੰਤਾਲਾ ਲਾ ਕੇ। ਤੈਨੂੰ ਕਿਵੇਂ ਲੱਗ ਰਿਹਾ ਤੈਨੂੰ ਫਿਰ?
ਇਹ ਮੇਰੀ ਨਿਗਾਹ ਬਹੁਤ ਬੜੀ ਵੈਸੇ ਤਾਂ
ਹਾਂ ਹਾਂ
ਫਿੱਟ ਆ ਜਾਵਾਂ।
ਕਰਿਆ ਆਪਣਾ ਗੋਲ ਜਮਾ
ਆ ਦੇਖ, ਜਦੋਂ ਇੱਥੇ ਲਾਤਾ ਨਾ ਇਹ ਇਹ ਇੱਥੇ ਕਰਕੇ।
ਤੇ
ਅੱਛਾ,
ਬਸ ਠੀਕ ਹੈ। ਬਸ ਸਾਈਡਾਂ ਡਲੇ ਪਾ ਲਾਂਗੇ, ਉੱਤੇ ਮਸਾਲਾ ਪੈ ਜਾਊਗਾ।
ਤੇ ਸਿਰੇ ਹੀ ਆ ਵੀਰੇ। ਤੇ ਇੱਥੋਂ ਐ ਮੇਰੀ ਤਰ੍ਹਾਂ ਯਾਰ ਵਿਚਾਲੇ ਕੱਢਦੇ ਇੱਕ ਮੂਹਰਾ ਆਪਾਂ ਇਹਦੇ ਵਿਚਾਲੇ, ਦੋ ਦੋਵਾਂ ਗੁੱਡਿਆਂ ਦੇ ਮੂਹਰਾ ਇੱਕ ਵਿਚਾਲੇ ਹੁੰਦਾ ਐ ਛਾਵਰ।
ਹਾਂ ਵਿਚਾਲੇ ਨੀਚੇ ਤਾਂ ਸਿਰ ਚ ਪਵੇ ਨਾ ਪਾਣੀ, ਸ਼ਾਵਰ ਲੈਣਗੇ, ਗਰਮੀ ਸ਼ਾਵਰ ਲਿਆ ਕਰਨਗੇ।
ਸਹੀ ਗੱਲ
ਬਾਬਾ ਕਰਦੇ ਆਂ ਦਿਖਾਉਣੇ ਤੁਹਾਨੂੰ ਕਰਾਂ।
ਦਿਖਾਉਣੇ ਆ, ਚਲੋ। ਹਾਂਜੀ, Damanpreet singh ਮਿਸਤਰੀ,
ਕਰੋ ਚੈੱਕ ਜੀ, ਕੰਮ ਸਟਾਰਟ ਆ ਪੂਰਾ ਆਪਣਾ, ਪੀਕ ਤੇ ਕੰਮ ਆ ਜੀ।
ਮੈਂ ਦਿਖਾ ਦਿੰਦਾ ਇਧਰੋਂ।
ਦਿਖਾ ਦੇ
ਹੋਵੇ ਜੇ ਮੇਲ ਕਿਤੇ ਤਾਂ ਦੇਖਣਗੇ ਸਾਰੇ।
ਗਾਣੇ ਗਾ ਦੇ ਵਿੱਚ ਇਹਨਾਂ ਬਈ।
ਮੈਨੂੰ ਐ ਕੋਆਪਰੇਟਰ ਜਦੋਂ ਚੰਗਾ ਮੈਂ ਹੀ ਗਾ ਦਿਆਂ।
ਸਹੀ ਗੱਲ ਹੈ।
ਲਓ ਜੀ, ਚੱਲੀਏ ਨਾ ਕੰਮ ਮੁੰਡਿਆ।
ਹਾਂ ਜਮਾ ਓਕੇ ਰਿਪੋਰਟ
ਵਾਕਈ ਵੀ ਮਿਸਤਰੀ ਨੇ ਸਿੱਡੇ ਤਕੜੇ ਐ ਵੀ ਇਹ ਤੋਂ ਬਾਅਦ ਸਿੱਧਾ ਅਸੀਂ ਦੁਬਈ 'ਚ ਹੀ ਜਾਵਾਂਗੇ।
ਇਹ।
ਬਿਲਡਿੰਗਾਂ ਬੁਲਡਿੰਗਾਂ, ਇੱਕ ਨਾ ਦੁਬਈ ਵਾਲੇ ਛੇਕਣ ਨੇ ਫੋਨ ਕੀਤਾ ਸੀਗਾ ਵੀ ਜਿਹੜੀ ਬੁਰਜ ਖਲੀਫਾ ਹੈ ਉਹ ਉਹਦੇ ਤੋਂ ਵੱਡੀ ਹੋਰ ਪਾਉਣੀ ਹੈ।
ਹਾਂ ਇੱਕ ਹੋਰ ਪਾਉਣੀ ਆ।
ਉਹ ਵੀ ਅੜੀ ਹੋ ਗਈ ਉਹ ਭਰਾਵਾਂ ਦੀ ਆਪਸ ਵਿੱਚ। ਉਹ ਕਹਿੰਦੇ ਮੈਂ ਚਾਰ ਫੁੱਟ ਉੱਚੀ ਕਰਕੇ ਪਾਉਣੀ ਹੈ।
ਹਾਂ
ਮੈਂ ਵੀ ਕੋਈ ਗੱਲ ਨਹੀਂ, ਚਾਰ ਫੁੱਟ ਭਰਤ ਹੋਰ ਪਾ
ਪਰ ਉਹ ਬਣਾਵਾ ਛੋਟੀ ਜਿਹੀ ਚੱਲ ਮਿੱਟੀ ਪਾ ਦੇ ਅੰਦਰ।
ਚਲੋ ਬਈ, ਲਾ ਦੇ ਕਰਾ ਫਿਰ ਦਿਖਾਉਣਾ, ਠੀਕ ਹੈ ਤੁਹਾਨੂੰ। ਲਓ ਜੀ, ਕਰਤਾ ਰੈਡੀ ਪੰਤਾਲੀ ਦਾ ਕੰਮ, ਠੀਕ ਹੈ। ਦਿਖਾਈਏ ਤੁਹਾਨੂੰ ਇੱਕ ਮਿੰਟ, ਪਹਿਲਾਂ ਦੂਰੋਂ, ਹੁਣ ਨੇੜਿਓਂ, ਇਧਰੋਂ ਵੀ ਦਿਖਾ ਦਈਏ। ਚੱਲੀ ਜਾਂਦਾ ਹਜੇ ਵੀਰੇ, ਹਾਣ ਦਿਓ।
ਲਓ ਜੀ,
ਵਾਹ ਜੀ ਵਾਹ, ਕੀ ਬਾਤਾਂ ਨੇ।
ਲਓ ਜੀ, ਠੀਕ ਹੈ ਚਾਚਾ, ਓਕੇ ਰਿਪੋਰਟ ਆ ਨਾ ਜਮਾ।
ਸਿਰਾ ਇਧਰੋਂ ਆਪਾਂ ਤਾਂ ਬਸ ਓਕੇ ਹੀ ਹੈ ਮੁੰਡਾ, ਮਗਰ ਕੰਮ ਬਹੁਤ ਖਿੱਚੀ ਜਾਂਦਾ, ਉਹਦੇ ਉਹ ਪੰਤਾਲਾ ਲੋਡ ਕਰੀ ਜਾਂਦਾ।
ਬਸ ਵਧੀਆ ਬਣ ਗਿਆ, ਹੁਣ ਪਾਣੀ ਨਹੀਂ ਪੈਂਦਾ ਹੁਣ।
ਵਾਹ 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 ਵਾਹ।
ਉਹ Thank you ਤੇਰਾ, ਲਵ you ਹੈ। ਬਸ ਠੀਕ ਹੈ, ਬਹੁਤ ਵਾਧੂ ਵਾਧੂ ਜੀ ਵਾਧੂ।
ਲੈ ਉਰਾ ਕਰ, ਇਧਰੋਂ ਬਣਾਵਾਂ ਮੈਂ। ਬਹੁਤ ਹੈ। ਲਓ ਜੀ, ਬੈਠੀ ਮੜਾ ਜਾ। ਵਾਹ ਜੀ, ਮਿਸਤਰੀ ਬਣ ਦੇ ਕਰੰਡੀ ਦਿਖਾ ਮਾੜੀ ਜੀ। ਠੀਕ ਹੈ ਜੀ।
ਟੇਸੀ ਕਿੱਥੇ ਮੇਰੀ?
ਹੈ ਟੇਸੀ ਤਾਂ ਲੈ ਗਿਆ ਉਹ।
ਟੇਸੀ ਕਿੱਥੇ ਮੇਰੀ? ਐਂ ਕਰ ਦਿੰਦੇ ਠੀਕ ਹੈ ਜੀ। ਲਓ ਬਾਬਿਓ, ਤੇ ਕਰਦੀ ਇਹ ਕਮਰੇ ਸਫਾਈ ਆਪਾਂ ਅੱਜ, ਤੇ ਬਹੁਤ ਜ਼ਿਆਦਾ ਗੰਦ ਵੱਜਿਆ ਪਿਆ, ਬਹੁਤ ਜ਼ਿਆਦਾ। ਵੇਖੋ ਇੱਧਰ ਕੀ ਕੁਛ ਬਾਲਿਆ ਪਿਆ ਇੱਥੇ, ਕੀ ਕੁਛ ਨਹੀਂ ਬਾਲਿਆ ਪਿਆ। ਤੇ ਸਾਫ ਸਫਾਈ ਕਰ ਦਈਏ। ਚੋਬਰ ਆਉਂਦੇ ਬਾਹਲਾ ਕੁਝ ਖਿਲਾਰ ਕੇ ਜਾਂਦੇ ਸੀ ਮੇਰੇ ਹਾਲੇ ਰਾਤ ਨੂੰ, ਬਸ ਸਾਫ ਸਫਾਈ ਕਰ ਦਈਏ, ਹੁਣ ਫਿਰ ਦਿਖਾਉਣੇ। ਲਓ ਬਾਬਿਓ, ਤੇ ਕਰਕੇ ਕਮਰਾ ਸਾਫ ਤੇ ਆਏ ਘਰੇ ਦੁਬਾਰੇ, ਰਹਿ ਕੇ ਗਏ ਸੀਗੇ ਤੇ ਮੈਂ ਚਾਹ ਪਾਣੀ ਪੀ ਕੇ ਬਿਸਤਰੇ ਜਾ ਕੇ ਫਿਰ ਦੁਬਾਰੇ ਪੈ ਗਿਆ। ਹੁਣ ਚੱਲਣਾ ਬਾਦਲ, ਬਾਅਦ ਚੱਲਣਾ ਥੋੜਾ ਸਮਾਨ ਲੈਣ, ਮਨਪ੍ਰੀਤ ਨਾਲ ਜਾਣਾ ਹੈ, ਠੀਕ ਹੈ। ਤੇ ਚਲੋ ਦਿਖਾਉਣੇ ਆ ਫਿਰ ਚੱਲ ਕੇ। ਚੱਲ ਪਏ ਹੁਣ ਮਨਪ੍ਰੀਤ ਕੋਲੇ, ਚਾਹ ਚੂਹ ਪੀ ਕੇ ਵਿਹਲੇ ਹੋ ਗਏ, ਚੱਲਦੇ ਹੁਣ ਬਾਦਲ ਜੇ ਜਾਊਗਾ ਤਾਂ, ਤੇ ਨਹੀਂ ਫਿਰ ਪਾਏ ਤੇ ਜਾਣਾ ਜਾ ਕੇ। ਠੰਡ ਬਹੁਤ ਆਈ ਤੇ ਠੰਡ ਬਹੁਤ ਹੋਈ ਪਈ ਹੈ, ਬੱਦਲ ਭਾਈ ਪੂਰੀ ਆ। ਤੇ ਚਲੋ ਚੱਲਦੇ ਆ ਫਿਰ, ਚਲੋ ਚੱਲੀਏ। ਲਓ ਬਈ, ਆ ਗਏ ਸੀਗੇ ਇੱਥੇ ਮਨਪ੍ਰੀਤ ਕੋਲੇ ਤੇ ਚੋਬਰ ਬੈਠੇ ਆ ਇੱਧਰ। ਇੱਧਰ ਬੈਠੇ ਪੱਠੀਆਂ ਸਾਡੀਆਂ, ਪੱਠੇ ਪੱਠੀਆਂ ਦਾਣੇ ਦੂਣੇ ਖਾਈ ਜਾਂਦੇ, ਠੀਕ ਆ। ਤੇ ਹੋਰ ਮੁੰਡਿਓ ਕਿਵੇਂ ਹੋ? ਬੋਲ ਨਹੀਂ ਸਕਦੇ? ਮੂੰਹ ਨੰਗਾ ਕਰਕੇ ਦਿਖਾ ਕਿਹੜਾ ਬੰਦਾ ਤੂੰ। ਕਿਵੇਂ ਹੈਪੀ?
ਓਕੇ ਰਿਪੋਰਟ ਆ ਬਈ।
ਸਿਰੇ। ਹੋਰ ਬਾਈ ਤੀਂਦਰ, ਉਹ ਤੀਂਦਰ ਠੀਕ ਹੈ? ਹਾਂ ਦੇਖ ਲੈ, ਲਵ you love you. ਤੂੰ ਕਹਿੰਦਾ ਮੇਰਾ ਹਾਲ ਪਿਆ ਇੱਥੇ। ਕੀ ਵੇਖੀ ਨਾ, ਕੀ ਵੇਖੀ ਨੇ? ਦੇਖੀ ਗਾਣੇ ਨਾ ਲਾ ਵਿੱਚ ਹੈਪੀ, ਜੱਬ ਪੈ ਜੂ ਫਿਰ ਤਾਂ। ਲਓ ਬਾਬਿਓ, ਆ ਗਏ ਸੀ ਘਰੇ ਤੇ ਨਿੱਘਾ ਪਾਣੀ ਪਾ ਲਿਆ ਇਹਨਾਂ ਵਾਸਤੇ ਆਪਾਂ, ਨਿੱਘਾ ਪਾਣੀ ਪਾ ਲਿਆ ਨਿੱਘਾ। ਤੇ ਇਹਨੂੰ ਦਾਣੇ ਦੂਣੇ ਪਾ ਦਈਏ। ਦਾਣੇ ਤਾਂ ਪਏ ਵੀ ਯਾਰ, ਤੇ ਕੀ ਕੱਲਾ ਕਣਕ ਜੀ ਪਈ ਹੈ ਤੇ ਬਾਜਰਾ ਪਾ ਦੇਣਾ। ਇਹਨੂੰ ਕੱਢ ਲਈਏ, ਨਿੱਘਾ ਪਾਣੀ ਪਾ ਦਈਏ ਪੱਠੀ ਕੱਢ ਕੇ ਪਾਣੀ ਡੋਲ ਕੇ ਪੁਰਾਣਾ। ਤੇ ਜਾਲੀ ਵਾਲਾ ਕੰਮ ਬਹੁਤ ਵਧੀਆ ਹੋਇਆ ਬਈ ਯਾਰ, ਠੀਕ ਹੈ। ਜਾਲੀ ਵਾਲਾ ਹੋਇਆ ਇੱਕ ਨੰਬਰ ਕੰਮ। ਹੂੰ। ਲਓ ਬਈ, ਲਓ ਜੀ, ਪਾ ਦਈਏ ਪਾਣੀ ਇਹਨਾਂ ਨੂੰ ਸਭ ਤੋਂ ਪਹਿਲਾਂ। ਆਜੋ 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 ਪੁੱਤ ਓਏ। ਮਿੱਠੂ ਆਜੋ। ਇਹ ਆਹਾ ਮਿੱਠੀ ਮੇਰੀ ਆ ਕਿੱਥੇ ਡੋਲ ਦਿਆ। ਆਜੋ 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 ਆਜੋ। ਕੱਲਾ ਬਾਜਰਾ ਪਾਵਾਂ ਮੇਰਾ ਜਮਾਂ ਨਿਰਾ ਬਾਜਰਾ ਪਾਵਾਂ। ਲਓ ਬਾਬਿਓ, ਕੱਲਾ ਹੀ ਬਾਜਰਾ ਖਾਂਦੇ, ਨਿਰਾ ਜਮਾਂ ਨਖਾਲਸ। ਵੇਖ ਲਓ ਤੁਹਾਡੇ ਸਾਹਮਣੇ ਨਵਾਂ, ਕੋਈ ਕਣਕ ਦੀ ਮਿਕਸਿੰਗ ਨਹੀਂ, ਕੁਛ ਨਹੀਂ, ਕੱਲੇ ਬਾਜਰੇ ਦੇ ਪਾ ਦਾਂਗੇ।
ਹੋਰ ਪਾ ਦਈਏ। ਲਓ ਜੀ, ਬਾਜਰਾ ਪਾਤਾ ਡੱਕਮਾ। ਆਜੋ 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 ਆਜੋ। ਲਓ ਵੀ ਦਾਣੇ ਪਾਣੀ ਪਾ ਤੇ ਆਪਣਾ ਕੰਮ ਜਮਾਂ ਹੀ ਛੋਟਾ ਜਿਹਾ, ਜਮਾਂ ਬਸ ਆਪਣਾ ਦੋ ਕੁ ਮਿੰਟ ਦਾ ਕੰਮ ਆ ਸਾਰਾ ਆਪਣਾ ਤਾਂ ਬਈ, ਕੋਈ ਬਾਹਲੇ ਹੈ ਨਹੀਂਗੇ, ਬਸ ਇੱਕ ਜੀ ਪਾਉਣੇ ਹੁੰਦੇ ਆ। ਮਨਪ੍ਰੀਤ ਦਾ ਥੋੜਾ ਕੰਮ ਹੈਗਾ ਵੱਡਾ, ਉਹ ਬਾਹਲੇ ਖੁੱਡੇ ਖਾਡੇ ਫਿਰ ਉਧਰ ਆਪਣੇ ਕੋਲੇ, ਠੀਕ ਆ। ਉਹ ਥੋੜਾ ਜਿਹਾ ਵੱਧ ਔਖਾ ਹੋ ਜਾਂਦਾ। ਤੇ ਬਸ ਇਹਨੂੰ ਕਰ ਦਈਏ ਪੈਕ ਇਹਨੂੰ, ਤੇ ਇੱਟਾਂ ਉੱਟਾਂ ਲਾ ਦਈਏ ਨਾਲ ਇਹਦੇ। ਇਹ ਚੱਕੋ ਬਈ, ਲਓ ਬਈ ਆ ਲਾ ਦਿੰਦੇ ਆ। ਤੇ ਇੱਥੇ ਪਿਆ ਸੀ ਕੁਹਾੜਾ ਆ, ਕਿੱਧਰ ਗਿਆ? ਆ ਪਿਆ। ਇਹ ਲਓ ਜੀ, ਇੱਕ ਸੱਬਲ ਤਾਂ ਲੋੜ ਹੀ ਨਹੀਂ। ਚਲੋ ਬਾਬਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਤੇ ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਲਵ you, ਰੱਬ ਰਾਖਾ।